Hoshiarpur ਵਿਖੇ ਰੱਖੇ ਇੱਕ ਸਮਾਗਮ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਅਮਨ ਅਰੋੜਾ ਖਾਸ ਤੌਰ ਤੇ ਪਹੁੰਚੇ, ਦਿੱਤਾ ਗਿਆ ਗਾਰਡ ਆਫ ਆਨਰ। ਵੇਖੋ ਪੂਰੀ ਰਿਪੋਰਟ।
ਸਨਮਾਨ ਗਾਰਡ, ਸਲਾਮੀ ਚੱਤ। ਗਾਰਡ ਬਾਜੂ ਚੱਤ।
ਅਰੋੜਾ ਮਹਾਸਭਾ ਦੀ ਮਿਲਣੀ ਸਮਾਰੋਹ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ Aman Arora ਜੀ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ, ਉਹਨਾਂ ਦੇ ਨਾਲ ਸਾਡੇ ਇੱਥੋਂ ਦੇ ਜਿਹੜੇ ਅਰੋੜਾ ਮਹਾਸਭਾ ਦੇ ਪ੍ਰਧਾਨ ਨੇ ਕਮਲ ਸੇਤੀਆ ਜੀ ਅਤੇ ਸਾਡੇ ਚੇਅਰਮੈਨ ਲੁਧਿਆਣੇ ਤੋਂ ਔਰ ਪੰਜਾਬ ਦੇ ਬੱਤਰਾ ਜੀ, ਅਮਰੀਕ ਸਿੰਘ ਬੱਤਰਾ ਜੀ ਅਤੇ ਉਹਨਾਂ ਨਾਲ ਚੰਨਵੀਰ ਜੀ ਬੈਠੇ ਨੇ ਸਾਹਮਣੇ ਲੁਧਿਆਣੇ ਤੋਂ, ਔਰ ਜਿੰਨੇ ਵੀ ਇੱਥੇ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰ ਸਾਹਿਬਾਨ ਆਏ ਨੇ, ਸੀਨੀਅਰ ਲੀਡਰ ਸਾਹਿਬਾਨ ਆਏ ਨੇ, ਔਰ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਹੋਰ ਵੀ ਸਾਡੇ ਅਹੁਦੇ ਸਾਹਿਬਾਨ ਬੈਠੇ ਨੇ, ਸਾਡੇ ਭੈਣ ਜੀ ਬੈਠੇ ਨੇ ਇੱਥੇ, ਕਰਮਜੀਤ ਕੌਰ ਜੀ ਜ਼ਿਲ੍ਹਾ ਪ੍ਰਧਾਨ ਵੀ ਨੇ, ਮੇਰੇ ਕੁਲੀਗ ਵੀ ਨੇ, ਇੱਥੋਂ ਦੇ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਨੇ, ਔਰ ਜਿੰਨੇ ਵੀ ਅਰੋੜਾ ਮਹਾਸਭਾ ਨਾਲ ਸੰਬੰਧਿਤ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਇਸ ਸਮਾਰੋਹ ਦੀ, ਕਿਉਂਕਿ ਇਹ ਹੋਈ ਸੀਗੀ ਉਦੋਂ ਮੈਂ ਇੱਥੋਂ ਪੰਜਾਬ ਤੋਂ ਬਾਹਰ ਰਹਿੰਦਾ ਸੀਗਾ, ਲੇਕਿਨ ਮੈਨੂੰ ਪਤਾ ਚੱਲਿਆ ਸੀਗਾ ਕਿ ਇੱਥੇ ਪੰਜਾਬ ਵਿੱਚ ਇਸ ਸਭਾ ਦਾ ਆਗਾਜ਼ ਹੋਇਆ। ਸੋ ਲੁਧਿਆਣਾ ਵਿਖੇ ਕਟਾਰੀ ਪੈਲਸ ਦੇ ਵਿੱਚ ਸਭਾ ਹੋਈ ਸੀ ਸਭ ਤੋਂ ਪਹਿਲੀ, ਜਿੱਥੇ ਲਗਭਗ ਸਾਡੀ ਆਪਣੀ ਬਰਾਦਰੀ ਦੇ ਅਰੋੜਾ ਮਹਾਸਭਾ ਦੇ ਸਾਰੇ ਹੀ ਤਕਰੀਬਨ 5
ਸਭਾ ਵੱਲੋਂ ਅਰੋੜਵੰਸ਼ ਦੇ ਪਰਿਵਾਰਾਂ ਨੂੰ ਪਰਿਵਾਰ ਮਿਲਣੀ ਦੇ ਤੌਰ ਤੇ ਉੱਪਰ ਇਕੱਠਾ ਕੀਤਾ ਗਿਆ ਸੀਗਾ। ਬਹੁਤ ਵਧੀਆ ਫੰਕਸ਼ਨ ਹੋਇਆ, ਜਿਹਦੇ ਵਿੱਚ ਬਹੁਤ ਸ਼ਖਸੀਅਤਾਂ ਆਈਆਂ ਔਰ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਸਾਡੇ ਜਿਹੜੇ ਅਰੋੜਵੰਸ਼ ਪਰਿਵਾਰ ਦੇ ਨਾਲ ਜੁੜੇ ਹੋਏ ਸਾਥੀ ਨੇ, ਉਹ ਇੱਥੇ ਪਹੁੰਚੇ ਨੇ ਔਰ ਇੱਕ ਬਹੁਤ ਵੱਡਾ ਵਿਰਸਾ ਹੈ ਅਰੋੜਵੰਸ਼ ਭਾਈਚਾਰੇ ਦਾ। ਸੋ ਇਸੇ ਤਰੀਕੇ ਦੇ ਨਾਲ ਸਾਰੇ ਸਰਬੱਤ ਦੇ ਭਲੇ ਦੀ ਜਿਹੜੀ ਉਹ ਅਰਦਾਸ ਕੀਤੀ ਗਈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
सर,
क्या इशू है जी? तो एक नॉर्मल प्रोसेस है, उन्होंने दिया है, तो सरकार उसके ऊपर अकॉर्डिंगली कार्रवाई करेगी।
सर, एक Hoshiarpur में ना 1.5 करोड़ के करीब घोटाला हुआ है, बीडीपीओ ने किया है, काफी चर्चा में अखबारों में, उसमें कोई जांच नहीं अभी तक हुई।
किस बारे में जी?
बीडीपीओ ने।
किस बारे में?
सर, जो है बीडीपीओ 1-1.5 करोड़ का।
कोई बात नहीं, मेरे को ये आपने बताया, कोई बात नहीं, बोल देते हैं डिप्टी कमिश्नर को। किस चीज़ का हिसाब लेंगे वो? हम पंजाब सरकार किसानों के साथ ही है। उनकी जो जायज़ बातें हैं, हमने पंजाब सरकार ऑलरेडी उनको पूरा कर चुकी है। केंद्र सरकार के साथ हम लड़ाई लड़ रहे हैं किसानों की मांगे पूरे करने की। अब प्रताप बाजवा जी सब्ज बाग देख रहे हैं कि जब सरकार आएगी तब एक एक बात का हिसाब होएगा। उनको ख्याली पुलाव पकाने की आदत है, पकाई जाने दो।